ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆਂਗੇ, ਆਪਾਂ ਸ਼ਰਟ ਤਿਆਰ ਕੀਤੀ ਹੋਈ ਹੈਗੀ ਤੇ ਜਿਹੜੀ ਇਹਦੀ ਲੈਂਥ ਹੈਗੀ, ਲੈਂਥ 40.5 ਹੈਗੀ। ਆ ਦੇਖੋ, 40.5 ਹੈਗੀ ਲੈਂਥ ਤੇ ਜਿਹੜਾ ਫਰੰਟ ਵਾਲਾ ਪੱਲਾ ਉਹਦੇ ਵਿੱਚ ਕਾਣ ਹੋਣ ਕਰਕੇ ਉਹਦੀ ਲੈਂਥ ਘਟ ਰਹੀ ਹੈਗੀ। ਜੇ ਆਪਾਂ ਇੱਥੋਂ ਲਾਵਾਂਗੇ ਤਾਂ ਇਹਦੀ ਲੈਂਥ 37, 37.5 ਰਹਿ ਰਹੀ ਹੈਗੀ। ਤੇ ਆਪਾਂ ਇਸ ਤੇ ਵੀਡੀਓ ਤਾਂ ਬਣਾਈ ਹੈਗੀ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਸਲਵਾਰ ਨਾਲ ਦਾ ਕੱਪੜਾ ਲਾ ਕੇ ਆਪਾਂ ਕਿਵੇਂ ਫਰੰਟ ਵਾਲਾ ਪੱਲਾ ਵਧਾ ਸਕਦੇ ਆਂਗੇ। ਤੇ ਜਿਹੜਾ ਬੈਕ ਸਾਈਡ ਵਾਲਾ ਪੱਲਾ ਗਾ, ਉਹ ਆਪਾਂ ਪਹਿਲਾਂ ਵੱਧ ਕਟਾਈ ਕੀਤਾ ਗਾ ਵੀ ਉਹਦੇ ਵਿੱਚ ਆ ਦੇਖੋ 40.5 ਇੰਚ ਤਿਆਰ ਆ ਤੇ ਇੱਥੇ ਆਪਾਂ ਕੱਪੜਾ ਲਾ ਕੇ ਹੋਰ ਅੰਦਰ ਨੂੰ ਫੋਲਡ ਕਰ ਦਾਂਗੇ ਤੇ ਇਹ ਆਪਣਾ 40.5 ਇੰਚ ਤਿਆਰ ਰਹਿ ਜਾਣਾਗਾ। ਤੇ ਇਹ ਜਿਹੜੀ ਆਪਣੀ ਮਤਲਬ ਕਿ ਕਮੀਜ਼ ਦੀ ਲੈਂਥ ਹੈਗੀ, ਇਹ ਆਪਾਂ ਇੱਥੋਂ ਇੱਥੋਂ ਲਵਾਂਗੇ। ਇਹ 38 ਇੰਚ ਹੀ ਮਤਲਬ ਕਿ ਰਹਿੰਦੀ ਹੈਗੀ, 40.5 ਇੰਚ ਆਪਾਂ ਰੱਖਣੀ ਹੈਗੀ। ਦਾ ਕੱਪੜਾ ਲਾ ਕੇ ਤੇ ਉੱਪਰ ਆਪਾਂ ਇਹਦੀ ਪੱਟੀ ਲਾਵਾਂਗੇ ਸਲਵਾਰ ਨਾਲ ਦੀ। ਤੇ ਆਹ ਨੀਚੇ ਇਹਦੇ ਲੱਗੀ ਹੋਈ ਸੀਗੀ ਲੈਸ, ਵਿੱਚ ਹੀ ਆਪਾਂ ਇਹ ਅਟੈਚ ਕਰਾਂਗੇ। ਆਹ ਆਪਣਾ ਹਿੱਪ ਦਾ ਨਿਸ਼ਾਨ ਆਗਾ, ਹਿੱਪ ਤੋਂ ਆਪਾਂ ਮਿਣ ਲਾਂਗੇ ਵੀ ਆਹ ਕਾਣ ਕਿੱਥੋਂ ਤਾਈਂ ਆਗਾ। ਆਪਣਾ 16 ਇੰਚ ਤਾਈਂ ਕਾਣ ਆਗਾ। ਇਧਰੋਂ ਵੀ ਆਪਾਂ ਹਿੱਪ ਤੋਂ ਮਿਣ ਕੇ 16 ਇੰਚ ਤੇ ਇਸ ਨੂੰ ਇਹਦੇ ਨਾਲ ਇੰਚੀ ਟੇਪ ਰੱਖ ਕੇ ਨਿਸ਼ਾਨੀ ਲਾ ਦਾਂਗੇ। ਇਹ ਆਪਣਾ ਸਿੱਧਾ ਮਤਲਬ ਕਿ ਨਿਸ਼ਾਨ ਲੱਗ ਗਿਆ। ਇੱਥੋਂ ਆਪਾਂ ਕੈਂਚੀ ਨਾਲ ਕੱਟ ਦਾਂਗੇ। ਆਪਾਂ ਜਿਹੜਾ ਆਪਣਾ ਕਾਣ ਸੀਗਾ ਉਹ ਨਿਕਲ ਗਿਆ। ਦੇਖੋ ਕਿੰਨਾ ਕਾਣ ਸੀਗਾ ਆਪਣਾ ਨਿਕਲ ਗਿਆ। ਤੇ ਜਿਹੜਾ ਆਪਣਾ ਆਹ ਵਾਲਾ ਰਹਿ ਗਿਆ, ਇੰਨੀ ਲੈਂਥ ਆਪਾਂ ਨੂੰ ਹੋਰ ਚਾਹੀਦੀ ਹੈਗੀ। ਤੇ ਹੁਣ ਆਪਣੇ ਕੋਲ ਕੱਪੜਾ ਸਿਰਫ ਇੰਨਾ ਹੀ ਆਗਾ ਸਲਵਾਰ ਦਾ ਜਿਹੜਾ ਬਚਿਆ ਗਾ। ਇਹ ਆਪਾਂ ਲਾਉਣੇ ਆਂਗੇ ਤਾਂ ਇਹ ਪੂਰਾ ਨਹੀਂ ਆਊਗਾ, ਘਟ ਰਿਹਾ ਕੱਪੜਾ। ਤੇ ਆਪਾਂ ਇਹਦੇ ਵਿੱਚ ਕਮੀਜ਼ ਦਾ ਹੀ ਕੱਪੜਾ ਨਾਲ ਉਹ ਕਰਾਂਗੇ, ਲਾਵਾਂਗੇ। ਇਹ ਆਪਾਂ ਨੂੰ ਇੱਥੇ ਅੱਧਾ ਇੰਚ ਤਾਂ ਆਪਾਂ ਉੱਪਰ ਮਾਰਜਨ ਰੱਖ ਕੇ ਤੇ 2 ਇੰਚ ਨੀਚੇ ਨੂੰ ਰੱਖ ਕੇ 7 ਇੰਚ ਆਪਾਂ ਨੂੰ ਕੱਪੜਾ ਚਾਹੀਦਾ ਗਾ, ਕਿਉਂ ਵਿੱਚ ਫੋਲਡ ਵੀ ਹੋਣਾਗਾ। ਤੇ ਇਹ 7 ਇੰਚ ਪੂਰਾ ਪੂਰਾ ਹੀ ਕੱਪੜਾ ਗਾ। ਇਹਨੂੰ ਆਪਾਂ 7 ਇੰਚ ਤੇ ਕੱਟ ਲਾਂਗੇ। ਘੇਰਾ ਦੇਖਦੇ ਹਾਂ ਆਪਾਂ ਵੀ ਇਹਦਾ ਘੇਰਾ ਕਿੰਨਾ ਗਾ। ਘੇਰਾ 24 ਇੰਚ ਤਿਆਰ ਹੈਗਾ, 24 ਇੰਚ ਕਟਾਈ ਸਣੇ ਆਗਾ ਤੇ 24 ਇੰਚ ਆਪਾਂ ਇੱਥੇ ਨਿਸ਼ਾਨੀ ਲਾ ਕੇ 24 ਇੰਚ ਹੀ ਕੱਟਾਂਗੇ।
ਹੁਣ ਆਪਾਂ ਇਸ ਨੂੰ ਇਹਦੇ ਨਾਲ ਨਾ ਆਪਾਂ ਵੀ ਆਹ ਵਾਲੀ ਚੀਜ਼ ਆ ਜਿਹੜੀ ਕੱਪੜਾ ਲੈਤਾ ਗਾ, ਇਹਨੂੰ ਆਪਾਂ ਐਵੇਂ ਸਿਲਾਈ ਲਾ ਲਾਂਗੇ ਜੀ। ਇੱਥੇ ਆਪਾਂ ਸਿਲਾਈ ਲਾ, ਹਾਂਜੀ, ਆਪਾਂ ਸਿਲਾਈ ਲਾ ਲਈ ਇਹਦੇ ਤੇ, ਇਹ ਕੱਪੜੇ ਨੂੰ ਨਾਲ ਅਟੈਚ ਕਰ ਲਿਆ। ਦੇਖੋ ਇੰਨਾ ਜੋੜ ਪੈ ਰਿਹਾ ਹੈਗਾ। ਤੇ ਹੁਣ ਆਪਾਂ ਇਹਦੀ ਲੈਂਥ ਦੇਖਦੇ ਆਂਗੇ ਵੀ ਕਿੱਥੋਂ ਤਾਈਂ ਆਉਂਦੀ ਹੈਗੀ। ਆਪਾਂ 40.5 ਇੰਚ ਲੈਂਥ ਰੱਖਣੀ ਹੈਗੀ ਇਹਦੀ, 40.5 ਇੰਚ ਇੱਥੋਂ ਤਾਈਂ, 40.5 ਇੰਚ ਆਪਾਂ ਲੈਂਥ ਰੱਖਾਂਗੇ ਇਹਦੀ। ਤੇ ਹੁਣ ਇਹਨਾਂ ਚਾਕਾਂ ਤੋਂ ਹੀ ਫੇਰ ਆਪਾਂ ਹਿੱਪ ਕੋਲੋਂ ਮਿਣ ਕੇ ਇਹ ਆਪਾਂ ਨਾ 19.5 ਇੰਚ ਤੇ ਆ ਰਿਹਾ ਹੈਗਾ, 19.5 ਇੰਚ ਤੇ ਇੱਥੇ ਨਿਸ਼ਾਨੀ ਲਾਵਾਂਗੇ। ਇਧਰੋਂ ਵੀ ਆਪਾਂ ਹਿੱਪ ਕੋਲੋਂ 19.5 ਇੰਚ ਤੇ ਮਿਣ ਕੇ ਤੇ ਇੱਕ ਟੱਕ ਲਾ ਲਾਂਗੇ ਜੀ, ਇਧਰਲੇ ਪਾਸੇ ਵੀ ਤੇ ਇਧਰਲੇ ਪਾਸੇ ਵੀ ਆਪਾਂ ਟੱਕ ਲਾ ਲਾਂਗੇ। ਤੇ ਆਪਾਂ ਇਹਦੇ ਤੇ ਨਾ ਪ੍ਰੈਸ ਨਾਲ ਇੱਕ ਕਰੀਜ਼ ਜੀ ਬਣਾਵਾਂਗੇ। ਐਵੇਂ ਆ ਟੱਕ ਨੂੰ ਇਧਰੋਂ ਵੀ ਫੜ ਕੇ ਤੇ ਇਧਰੋਂ ਟੱਕ ਨੂੰ ਫੜ ਕੇ ਐਵੇਂ ਕਰੀਜ਼ ਬਣਾ ਲਾਂਗੇ ਪ੍ਰੈਸ। ਆ ਜਿਹੜਾ ਆਪਾਂ ਵੱਧ ਰੱਖਿਆ ਸੀਗਾ, ਦੇਖੋ ਆਪਾਂ ਵੱਧ ਰੱਖਿਆ ਸੀ ਕੱਪੜਾ, ਇਹ ਆਪਣਾ ਫੋਲਡਿੰਗ ਦੇ ਵਿੱਚ ਆਊਗਾ, ਐਵੇਂ ਫੋਲਡ ਹੋ ਕੇ ਤਰਪਾਈ ਹੋਊਗਾ ਇਹ ਵਾਲਾ ਕੱਪੜਾ। ਤੇ ਜਿਹੜਾ ਆਪਣਾ ਬੈਕ ਸਾਈਡ ਤੇ ਆ, ਇੱਧਰ ਵੀ ਟੱਕ ਆ ਤੇ ਇੱਧਰ ਵੀ ਟੱਕ ਆ, ਇਸ ਨੂੰ ਵੀ ਆਪਾਂ ਐਵੇਂ ਪ੍ਰੈਸ ਨਾਲ ਕਰੀਜ਼ ਬਣਾਵਾਂਗੇ। ਇਹਦੇ ਨਾਲ ਨਾਲ ਇੱਥੇ ਸੀਨ ਮਤਲਬ ਕਿ ਕੱਪੜਾ ਲਾ ਕੇ ਤੇ ਪੈਰ ਪੈਰ ਦੀ ਸਿਉਣ ਲਾ ਕੇ ਤੇ ਇਹਨੂੰ ਵੀ ਆਪਾਂ ਅੰਦਰ ਨੂੰ ਐਵੇਂ ਫੋਲਡ ਕਰਾਂਗੇ। ਤੇ ਇਸ ਦਾ ਵੀ ਬਿਲਕੁਲ ਵੀ ਨਹੀਂ ਪਤਾ ਲੱਗਣਾ ਹੈਗਾ ਗਾ ਵੀ ਆਪਾਂ ਕੱਪੜਾ ਅਲੱਗ ਤੋਂ ਲਾਇਆ ਗਾ। ਇਹ ਤੁਹਾਨੂੰ ਕੱਪੜਾ ਘੱਟ ਹੋਣ ਦਾ ਦੱਸ ਰਹੇ ਹਾਂਗੇ, ਜਿਹੜਾ ਕੱਪੜਾ ਵੱਧ ਹੁੰਦਾ ਉਹ ਤਾਂ ਪ੍ਰੋਪਰ ਆਪਾਂ ਜਿਵੇਂ ਆਮ ਸੂਟ ਸਿਲਾਈ ਕਰਦੇ ਹਾਂ ਉਵੇਂ ਸਿਲਾਈ ਹੁੰਦਾ ਗਾ। ਹੁਣ ਆਹ ਦੇਖੋ ਆਪਣਾ ਇੰਨਾ ਜੋੜ ਪੈ ਚੁੱਕਿਆ ਇਹਦੇ ਵਿੱਚ, ਦਿਖਾਉਣੀ ਆ ਕਿੰਨੇ ਇੰਚ ਦਾ ਜੋੜ ਆ ਇਹਦੇ ਵਿੱਚ, ਆਪਣਾ 3 3.5 ਇੰਚ ਦਾ ਜੋੜ ਪੈ ਗਿਆ। ਤੇ ਇਸ ਨਾਲ ਹੀ ਪੱਟੀ ਆਈ ਸੀਗੀ, ਇਹ ਆਪਾਂ ਘੇਰੇ ਤੇ ਲਾਵਾਂਗੇ ਐਵੇਂ। ਤੇ ਜਿਹੜੀ ਆ ਸਲਵਾਰ ਨਾਲ ਦੀ ਪੱਟੀ ਹੈਗੀ, ਇਸ ਨੂੰ ਆਪਾਂ ਪ੍ਰੈਸ ਨਾਲ ਹੀ ਇਹਦੀ ਵੀ ਇੱਕ ਕਰੀਜ਼ ਬਣਾ ਲਾਂਗੇ ਪ੍ਰੈਸ ਨਾਲ ਐਵੇਂ। ਇਧਰਲੇ ਪਾਸਿਓਂ ਵੀ ਆਪਾਂ ਪ੍ਰੈਸ ਨਾਲ ਕਰੀਜ਼ ਬਣਾ ਲਾਂਗੇ।
ਪ੍ਰੈਸ ਆਪਾਂ ਤਾਂ ਕਰਦੇ ਆ ਇਹਦੇ ਤੇ ਪੱਟੀ ਤੇ ਵੀ, ਉਹਦੇ ਨਾਲ ਬਹੁਤ ਜ਼ਿਆਦਾ ਫਿਨਿਸ਼ਿੰਗ ਆ ਜਾਂਦੀ ਹੈਗੀ ਜਦੋਂ ਸਿਉਣ ਲਾਉਣੇ ਹੈਗੇ, ਤੇ ਆਪਣੀ ਇੱਕ ਸਾਰ ਪੱਟੀ ਲੱਗ ਜਾਂਦੀ ਹੈਗੀ ਤੇ ਬਹੁਤ ਛੇਤੀ ਲੱਗਦੀ ਹੈਗੀ। ਪ੍ਰੈਸ ਤੋਂ ਬਿਨਾਂ ਟਾਈਮ ਲੱਗ ਜਾਂਦਾ ਹੈਗਾ, ਤੇ ਜਦੋਂ ਪ੍ਰੈਸ ਕਰਦੇ ਆ ਤਾਂ ਆਪਾਂ ਇਹਦੇ ਉੱਪਰ ਉੱਪਰ ਬਸ ਸਿਲਾਈ ਲਾਉਣੀ ਹੁੰਦੀ ਹੈਗੀ। ਇਹ ਵਾਲੀ ਪੱਟੀ ਹੈਗੀ ਜਿਹੜੀ ਆਪਾਂ ਉਹ ਇੱਥੇ ਲਾਵਾਂਗੇ। ਜਿਹੜਾ ਆਪਣਾ ਜੋੜ ਸੀਗਾ, ਜਿਹੜੀ ਸਿਉਣ ਸੀਗੀ ਲਾਈ ਆਪਾਂ, ਉਹਦੇ ਉੱਪਰ ਰੱਖ ਦਾਂਗੇ ਇਹਨੂੰ ਪੱਟੀ ਨੂੰ ਐਵੇਂ। ਜਿਹੜਾ ਐਕਸਟਰਾ ਕੱਪੜਾ ਆਪਾਂ ਕੱਟ ਦਾਂਗੇ ਨਾਲੋਂ। ਤੇ ਜਿਹੜੀ ਆ ਲੱਗੀ ਹੋਈ ਸੀਗੀ, ਪਹਿਲਾਂ ਹੀ ਪੱਟੀ ਲੱਗੀ ਹੋਈ ਸੀਗੀ, ਇਸ ਨੂੰ ਆਪਾਂ ਇੱਥੇ ਲਾਵਾਂਗੇ ਫਰੰਟ ਤੇ। ਹਾਂਜੀ, ਆਪਾਂ ਨਾ ਦੋਨਾਂ ਪੱਟੀਆਂ ਤੇ ਸਿਲਾਈ ਲਾ ਚੁੱਕੇ ਆਂਗੇ। ਠੀਕ ਆ, ਦੇਖੋ ਨੀਚੇ ਜੋੜ ਪਿਆ ਹੋਇਆਗਾ, ਦੇਖੋ ਜੋੜ ਪਿਆ ਹੋਇਆ ਤੇ ਉੱਪਰ ਦੇਖੋ ਇਹਦੀ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈਗੀ। ਤੇ ਆਹ ਆਪਣੀ ਸਲਵਾਰ ਆ ਗਈ ਨਾਲ। ਹਾਂਜੀ, ਦੇਖੋ ਸਲਵਾਰ ਆਪਾਂ ਤਿਆਰ ਕਰਨੀ ਆ ਹਜੇ। ਦੇਖੋ ਕਿੰਨਾ ਸੋਹਣਾ ਘੇਰਾ ਬਣ ਕੇ ਤਿਆਰ ਹੋਇਆਗਾ, ਨਵੀਂ ਜੀ ਲੁੱਕ ਆਈ ਹੈਗੀ ਸੂਟ ਦੀ। ਤੇ ਨਾਲੇ ਆਪਾਂ ਲੈਂਥ ਵਧਾਤੀ ਤੇ ਨਾਲੇ ਆਪਾਂ ਸਲਵਾਰ ਨਾਲ ਦੀ ਪੱਟੀ ਅਟੈਚ ਕਰਤੀ। ਸੋ ਆਪਣੀ ਵੀਡੀਓ ਦੱਸਿਓ ਵੀ ਕਿਵੇਂ ਲੱਗੀ ਵੀਡੀਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thank you.